ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਲੋਕਮੰਚ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਤੁਸੀਂ ਇਸ ਪ੍ਰੋਗਰਾਮ ਨੂੰ ਰੋਜ਼ਾਨਾ ਦੇਖਦੇ ਹੋ, ਸੁਣਦੇ ਹੋ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਕਈ ਵੱਡੀਆਂ ਅਪਡੇਟਸ ਦੇ ਉੱਤੇ ਆਪਾਂ ਚਰਚਾ ਕਰਨੀ ਹੈ, ਕਈ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਤੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਮੌਸਮ ਦਾ ਹਾਲ ਵੀ ਦੱਸਾਂਗੇ, ਬਜਟ ਸੈਸ਼ਨ ਬਾਰੇ ਵੀ ਦੱਸਾਂਗੇ ਕੀ ਕੁਝ ਚੱਲ ਰਿਹਾ ਹੈ ਤੇ ਕੋਸ਼ਿਸ਼ ਇਹ ਹੋਏਗੀ ਕਿ ਹਰ ਖਬਰ ਦੀ ਤਹਿ ਤੱਕ ਜਾਇਆ ਜਾਵੇ। ਸਭ ਤੋਂ ਪਹਿਲਾਂ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਆਪਣਾ ਮਿਜਾਜ਼ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਰਾਹਤ ਮਿਲਣੀ ਸ਼ੁਰੂ ਹੋ ਗਈ ਸੀ ਤੇਜ਼ ਧੁੱਪਾਂ ਦੇ ਕਾਰਨ ਕਿ ਹੁਣ ਤਾਂ ਭਾਈ ਠੰਡ ਗਈ, ਸਵੇਰ ਸ਼ਾਮ ਦੀ ਠੰਡ ਰਹਿ ਗਈ ਹੈ। ਪਰ ਜੋ ਹਾਲਾਤ ਇੱਕ ਦੋ ਦਿਨਾਂ ਤੋਂ ਪੰਜਾਬ ਦੇ ਵਿੱਚ ਬਣੇ ਹੋਏ ਨੇ, ਉਹਨਾਂ ਨੇ ਇੱਕ ਵਾਰ ਫਿਰ ਤੁਹਾਨੂੰ ਘਰ ਬੈਠਣ ਵਾਸਤੇ ਮਜਬੂਰ ਕਰ ਦਿੱਤਾ ਹੈ। ਧੁੰਦ ਇੰਨੀ ਕੁ ਹੈ ਕਿ ਤੁਹਾਡੇ ਕੱਪੜੇ ਤੱਕ ਗਿੱਲੇ ਹੋ ਰਹੇ ਨੇ ਕਈ ਥਾਵਾਂ ਦੇ ਉੱਤੇ। ਸੋ ਕੁੱਲ ਮਿਲਾ ਕੇ ਮੌਸਮ ਅਜੇ ਠੰਡ ਵਾਲਾ ਬਣਿਆ ਹੋਇਆ ਹੈ। ਹਾਲਾਂਕਿ ਇੱਕ ਕਹਾਵਤ, ਮੁਹਾਵਰਾ ਬੜਾ ਮਸ਼ਹੂਰ ਹੈ ਕਿ ਆਈ ਬਸੰਤ ਪਾਲਾ ਉੜੰਤ। ਬਸੰਤ ਵੀ ਨੇੜੇ ਹੈ, ਪਰ ਉਹਦੇ ਚਲਦਿਆਂ ਅਜੇ ਠੰਡ ਦੂਰ ਹੁੰਦੀ ਨਜ਼ਰ ਨਹੀਂ ਆ ਰਹੀ। ਵੱਖ-ਵੱਖ ਥਾਵਾਂ ਤੇ ਧੁੰਦ ਦੀ ਅਪਡੇਟ ਆ ਰਹੀ ਹੈ, ਖਾਸ ਕਰ ਪਟਿਆਲਾ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੀ ਧੁੰਦ ਦੀ ਚਿੱਟੀ ਚਾਦਰ ਪਸਰੀ ਹੋਈ ਦਿਖਾਈ ਦੇ ਰਹੀ ਹੈ। ਇਸ ਕਰਕੇ ਇਹਤਿਆਤ ਜ਼ਰੂਰ ਵਰਤਿਆ ਕਰੋ। ਇਹਦਾ ਕਾਰਨ ਜਿਹੜਾ ਮੌਸਮ ਵਿਗਿਆਨੀ ਮੰਨ ਰਹੇ ਨੇ ਕਿ ਕਹਿੰਦੇ ਅਸੀਂ ਪਿਛਲੇ ਕੁਝ ਦਿਨਾਂ ਤੋਂ ਬੱਦਲਵਾਈ ਦੀ, ਮੀਂਹ ਦੀ ਸੰਭਾਵਨਾ ਜਤਾ ਰਹੇ ਹਾਂ, ਤਾਂ ਜਿਹੜੇ ਉਤਲੇ ਪਹਾੜੀ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਮੌਸਮ ਬਦਲ ਗਿਆ ਹੈ। ਉੱਥੇ ਠੰਡ ਵਧਣ ਦੇ ਨਾਲ ਹੇਠਲੇ ਇਲਾਕਿਆਂ ਦੇ ਵਿੱਚ ਵੀ ਨਮੀ ਦੀ ਮਾਤਰਾ ਵੱਧ ਗਈ ਹੈ। ਇਸ ਕਰਕੇ ਧੁੰਦ ਪੈਣੀ ਸ਼ੁਰੂ ਹੋ ਗਈ ਹੈ, ਠੰਡ ਦੁਬਾਰਾ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕਾਰਨ ਇਹ ਹੈ ਕਿ ਜਿਹੜੀਆਂ ਪੱਛਮੀ ਪੌਣਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਗੜਬੜੀ ਦੱਸੀ ਜਾਂਦੀ ਹੈ। ਵੈਸਟਰਨ ਜਿਹੜੀਆਂ ਡਿਸਟਰਬੈਂਸ ਹੁੰਦੀ ਹੈ, ਉਹਦੇ ਮੁਤਾਬਕ ਹੀ ਸਾਰੇ ਮੌਸਮ ਬਦਲਦੇ ਨੇ। ਖਾਸ ਕਰ ਮੀਂਹ ਕਣੀ ਆਉਣਾ ਹੋਵੇ ਤਾਂ ਇਹ ਪੱਛਮੀ ਪੌਣਾਂ ਦੇ ਕਾਰਨ ਹੀ ਹੁੰਦਾ ਹੈ। ਇਸ ਕਰਕੇ ਪੱਛਮੀ ਪੌਣਾਂ ਦੇ ਵਿੱਚ ਗੜਬੜੀ, ਇਹਨੂੰ ਜਿਹੜੇ ਮਾਹਰ ਨੇ ਉਹ ਦੱਸਦੇ ਨੇ ਕਿ ਨਮੀ ਹੈ ਜਿਹੜੀ ਉਹ ਬੱਦਲ ਹੋਣ ਦੇ ਕਰਕੇ 95% ਹੋ ਗਈ ਹੈ ਦਿਨ ਦੇ ਵਿੱਚ, ਤੇ ਰਾਤ ਦੀ ਜਿਹੜੀ ਤੇ ਸ਼ਾਮ ਦੀ ਹੈ ਉਹ 75% ਦੇ ਕਰੀਬ ਹੈ ਜਿਹੜੀ ਉਹ ਨਮੀ ਰਿਕਾਰਡ ਕੀਤੀ ਜਾ ਰਹੀ ਹੈ। ਵੱਖ-ਵੱਖ ਜ਼ਿਲ੍ਹਿਆਂ ਦਾ ਜਿਹੜਾ ਤਾਪਮਾਨ ਆ ਉਹ ਘੱਟੋ ਘੱਟ ਆ ਜਿਹੜਾ ਉਹ 8 ਡਿਗਰੀ ਤੋਂ ਲੈ ਕੇ 9 ਡਿਗਰੀ ਦੇ ਵਿੱਚ ਹੈ ਤੇ ਵੱਧ ਤੋਂ ਵੱਧ 21 ਡਿਗਰੀ ਸੈਲਸੀਅਸ ਤੱਕ ਹੁੰਦਾ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਘੱਟੋ ਘੱਟ ਤਾਪਮਾਨ ਰਿਕਾਰਡ ਕੀਤਾ ਗਿਆ 8 ਡਿਗਰੀ ਸੈਲਸੀਅਸ, ਲੁਧਿਆਣਾ ਦੇ ਵਿੱਚ 7 ਡਿਗਰੀ ਤੋਂ ਵੱਧ, ਪਟਿਆਲਾ ਦੇ ਵਿੱਚ 9 ਡਿਗਰੀ ਦੇ ਥੋੜ੍ਹਾ ਜਿਹਾ ਜ਼ਿਆਦਾ ਤੇ ਫਰੀਦਕੋਟ ਦੇ ਵਿੱਚ 9.7 ਡਿਗਰੀ ਸੈਲਸੀਅਸ ਤਾਪਮਾਨ ਘੱਟੋ ਘੱਟ ਆ ਜਿਹੜਾ। ਫਿਰੋਜ਼ਪੁਰ ਦਾ 8.4, ਫਰੀਦਕੋਟ ਦਾ 8.4 ਤੇ ਮੋਗਾ ਦਾ ਕਹਿ ਸਕਦੇ ਹਾਂ ਕਿ ਸਭ ਤੋਂ ਘੱਟ 7.2 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ, ਯਾਨੀ ਕਿ ਠੰਡਕ ਹੈ। ਦਿਨੇ ਧੁੱਪਾਂ ਲੱਗ ਜਾਂਦੀਆਂ ਨੇ, ਇਸ ਕਰਕੇ ਤਾਪਮਾਨ ਸਾਰੀਆਂ ਥਾਵਾਂ ਤੇ 20 ਤੋਂ 21 ਡਿਗਰੀ ਸੈਲਸੀਅਸ ਦੇ ਦਰਮਿਆਨ ਹੀ ਰਹਿੰਦਾ ਨਜ਼ਰ ਆ ਰਿਹਾ। ਚਾਹੇ ਤੁਸੀਂ ਹਰਿਆਣੇ ਵਾਲੀ ਗੱਲ ਕਰ ਲਓ, ਚਾਹੇ ਪੰਜਾਬ ਦੀ ਗੱਲ ਕਰ ਲਈਏ, ਚਾਹੇ ਹਿਮਾਚਲ ਦੇ ਕੁਝ ਇਲਾਕਿਆਂ ਦੀ, ਠੰਡ ਅਜੇ ਬਰਕਰਾਰ ਹੈ। ਪਰ ਹਾਦਸੇ ਵੀ ਵਾਪਰ ਰਹੇ ਨੇ। ਇਹਨਾਂ ਹਾਦਸਿਆਂ ਦੇ ਵਿੱਚ ਕੀਮਤੀ ਜਾਨਾਂ ਵੀ ਜਾ ਰਹੀਆਂ ਨੇ। ਬਠਿੰਡਾ ਦੇ ਵਿੱਚ ਇੱਕ ਟਰੱਕ ਦੇ ਮਗਰ ਜਾ ਕੇ ਗੱਡੀ ਟਕਰਾਉਂਦੀ ਹੈ, ਇੱਕ ਦੀ ਮੌਤ ਹੋ ਜਾਂਦੀ ਹੈ, ਤਿੰਨ ਕੁ ਜ਼ਖਮੀ ਨੇ। ਫਤਿਹਾਬਾਦ ਹਰਿਆਣਾ ਦੇ ਵਿੱਚ ਤਾਂ ਉੱਥੇ ਇੱਕ ਸਵਾਰੀਆਂ ਨਾਲ ਭਰੀ ਹੋਈ ਵੱਡੀ ਗੱਡੀ ਉਹ ਨਹਿਰ ਦੇ ਵਿੱਚ ਡਿੱਗ ਪੈਂਦੀ ਹੈ ਭਾਖੜਾ ਦੇ ਵਿੱਚ। ਹਾਲਾਂਕਿ ਕਹਿੰਦੇ ਡਰਾਈਵਰ ਨੂੰ ਜਦੋਂ ਪਤਾ ਲੱਗ ਗਿਆ ਕਿ ਹੁਣ ਕੰਟਰੋਲ ਨਹੀਂ ਰਿਹਾ ਤਾਂ ਉਹ ਛਾਲ ਮਾਰ ਕੇ ਪਰਾਂ ਹੋ ਗਿਆ। 13 ਜਣੇ ਕੁੱਲ ਸੀਗੇ ਡਰਾਈਵਰ ਸਣੇ, ਤਾਂ 12 ਜਣੇ ਅਜੇ ਤੱਕ ਲਾਪਤਾ ਨੇ। ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਅਜਿਹੀਆਂ ਘਟਨਾਵਾਂ ਸੰਭਲਣ ਦਾ ਮੌਕਾ ਹੀ ਨਹੀਂ ਦਿੰਦੀਆਂ। ਠੰਡ ਕਰਕੇ, ਧੁੰਦ ਕਰਕੇ ਇੱਕ ਤਾਂ ਦਰਵਾਜ਼ੇ ਵਗੈਰਾ ਚੰਗੀ ਤਰ੍ਹਾਂ ਬੰਦ ਕੀਤੇ ਹੁੰਦੇ ਨੇ, ਸ਼ੀਸ਼ੇ ਚੰਗੀ ਤਰ੍ਹਾਂ ਚੜ੍ਹਾਏ ਹੁੰਦੇ ਨੇ, ਇਸ ਕਰਕੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਜਦੋਂ ਹਾਦਸਾ ਵਾਪਰਨਾ ਤਾਂ ਬੰਦਾ ਸੁਚੇਤ ਨਹੀਂ ਹੋ ਸਕਦਾ ਹੁੰਦਾ ਉਸ ਵੇਲੇ, ਕਿਉਂਕਿ ਚਿੱਤ ਚੇਤੇ ਵੀ ਨਹੀਂ ਹੁੰਦਾ ਕਿ ਅੱਗੇ ਜਾ ਕੇ ਇਦਾਂ ਹੋ ਜਾਏਗਾ। ਤਾਂ ਉਹਨਾਂ ਨੂੰ ਲੱਭਣ ਵਾਸਤੇ ਗੋਤਾਖੋਰ ਲੱਗੇ ਹੋਏ ਨੇ। ਫਿਲਹਾਲ ਦੀ ਅਪਡੇਟ ਇਹ ਹੈ ਕਿ ਅਜੇ ਤੱਕ ਕੋਈ ਵੀ ਵਿਅਕਤੀ ਨਹੀਂ ਲੱਭਿਆ, ਕਿਸੇ ਦੀ ਵੀ ਕੋਈ ਸ਼ਨਾਖਤ ਨਹੀਂ ਹੋਈ ਕਿ ਕੌਣ ਕਿਸ ਤਰ੍ਹਾਂ ਦੇ ਨਾਲ ਡੁੱਬਿਆ। ਤਾਂ ਇਸ ਕਰਕੇ ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ। ਇਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਪੈਂਸਿਲਵੇਨੀਆ ਦੇ ਫਿਲਾਡੈਲਫੀਆ ਦੇ ਵਿੱਚ ਇੱਕ ਵਾਰ ਫੇਰ ਜਹਾਜ਼ ਕ੍ਰੈਸ਼ ਹੋ ਗਿਆ। ਉਹ ਜਹਾਜ਼ ਵੀ ਕ੍ਰੈਸ਼ ਇਸ ਤਰ੍ਹਾਂ ਹੋਇਆ ਕਿ ਥੋੜ੍ਹੀ ਦੂਰੀ ਦੇ ਉੱਤੇ ਉੱਡਿਆ ਸੀਗਾ ਤੇ ਉੱਤੋਂ ਇੱਕਦਮ ਡਿੱਗਦਾ ਹੈ ਤੇ ਅੱਗ ਦਾ ਗੋਲਾ ਥੱਲੇ ਬਣ ਜਾਂਦਾ। ਉਹਦੇ ਵਿੱਚ ਵੀ 6 ਦੇ ਕਰੀਬ ਲੋਕਾਂ ਦੀ ਜਾਨ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਕਿਉਂਕਿ ਉਹ ਇੱਕ ਐਂਬੂਲੈਂਸ ਜੈਟ ਸੀਗਾ। ਵਿਦੇਸ਼ਾਂ ਦੇ ਵਿੱਚ ਐਂਬੂਲੈਂਸ ਜਹਾਜ਼ ਰਾਹੀਂ ਵੀ ਜਾਂਦੀ ਹੈ, ਤਾਂ ਉਹਦੇ ਵਿੱਚ ਇੱਕ ਬੱਚਾ ਬਿਮਾਰ ਸੀ, ਉਹਦਾ ਪਰਿਵਾਰਕ ਮੈਂਬਰ ਸੀਗੇ, ਦੋ ਉਸ ਜਹਾਜ਼ ਨੂੰ ਉਡਾਉਣ ਵਾਲੇ ਸੀ। ਤਾਂ ਕਹਿੰਦੇ 6 ਦੇ 6 ਜਣੇ ਹੀ ਜਿਹੜੇ ਨੇ ਉਹ ਆਪਣੀ ਜਾਨ ਗਵਾ ਬੈਠੇ ਨੇ। ਮੁੱਢਲੀ ਜਾਣਕਾਰੀ ਦੇ ਵਿੱਚ ਸਾਹਮਣੇ ਆ ਰਿਹਾ ਹੈ। ਜਿਸ ਜਗ੍ਹਾ ਦੇ ਉੱਤੇ ਜਹਾਜ਼ ਡਿੱਗਦਾ ਹੈ ਉੱਥੇ ਕਈ ਵਹੀਕਲ, ਕਈ ਮਾਲ, ਦੁਕਾਨਾਂ, ਘਰ ਨੁਕਸਾਨੇ ਗਏ ਨੇ। ਫਿਲਹਾਲ ਉਹਨਾਂ ਘਰਾਂ ਮਾਲਾਂ ਦੇ ਵਿੱਚ ਕਿਸੇ ਨੂੰ ਕੋਈ ਜਾਨੀ ਨੁਕਸਾਨ ਹੋਇਆ ਹੈ, ਉਹ ਖਬਰ ਦੀ ਕੋਈ ਪੁਸ਼ਟੀ ਨਹੀਂ ਹੋਈ। ਫਿਲਹਾਲ ਮਾਲੀ ਨੁਕਸਾਨ ਕਾਫੀ ਹੋ ਗਿਆ ਹੈ, ਕੀਮਤੀ ਜਾਨਾਂ ਬਚ ਗਈਆਂ ਨੇ, ਪਰ ਮਾਲੀ ਨੁਕਸਾਨ ਕਾਫੀ ਹੋ ਚੁੱਕਿਆ ਹੈ। ਇਸ ਤੋਂ ਪਹਿਲਾਂ ਵੀ 67 ਦੇ ਕਰੀਬ ਯਾਤਰੀਆਂ ਨੂੰ ਲੈ ਕੇ ਉੱਡਿਆ ਜਹਾਜ਼ ਵੀ ਹੈਲੀਕਾਪਟਰ ਨਾਲ ਟਕਰਾ ਗਿਆ ਸੀਗਾ, ਜਿਸ ਤੋਂ ਬਾਅਦ ਦੇ ਵਿੱਚ 64 ਸੀਗੇ, ਉਹਦੇ ਵਿੱਚ 67, ਤਿੰਨ ਹੈਲੀਕਾਪਟਰ ਵਾਲੇ ਵੀ ਸੀਗੇ, 67 ਦੇ ਕਰੀਬ ਜਿਹੜੇ ਕੀਮਤੀ ਜਾਨਾਂ ਉਸ ਦੇ ਵਿੱਚ ਵੀ ਚਲੀਆਂ ਗਈਆਂ ਦੱਸੀਆਂ ਜਾ ਰਹੀਆਂ ਨੇ। 40 ਦੀ ਸ਼ਨਾਖਤ ਹੋ ਚੁੱਕੀ ਹੈ, ਉਹਨਾਂ ਦੀਆਂ ਲਾਸ਼ਾਂ ਬਰਾਮਦ ਹੋ ਚੁੱਕੀਆਂ ਨੇ। ਸੋ ਹਾਦਸੇ ਵਾਪਰਦੇ ਨੇ, ਚਾਹੇ ਹਵਾਈ ਹਾਦਸੇ ਹੋਣ, ਪਰ ਪੰਜਾਬ ਦੇ ਵਿੱਚ ਖਾਸ ਕਰ ਹਰਿਆਣੇ ਦੇ ਵਿੱਚ ਧੁੰਦ ਦੇ ਕਾਰਨ ਕਾਫੀ ਕੁਝ ਵਾਪਰ ਜਾਂਦਾ। ਇਸ ਕਰਕੇ ਇਹਤਿਆਤ ਜ਼ਰੂਰ ਵਰਤਿਆ ਕਰੋ, ਬਚ ਕੇ ਰਿਹਾ ਕਰੋ, ਕਿਉਂਕਿ ਧੁੰਦ ਦੇ ਵਿੱਚ ਕੁਝ ਵੀ ਵਾਪਰ ਸਕਦਾ ਹੁੰਦਾ ਹੈ।
ਸੋ ਮੌਸਮ ਵਿਭਾਗ ਨੇ ਵੀ ਚੇਤਾਵਨੀ ਜਾਰੀ ਕਰ ਦਿੱਤੀ ਹੈ। ਗੁਰੂ ਹਰਸਹਾਏ ਦੀ ਗੱਲ ਕਰ ਲਈਏ ਤਾਂ ਗੁਰੂ ਹਰਸਹਾਏ ਬਿਲਕੁਲ ਫਿਰੋਜ਼ਪੁਰ ਤੋਂ 30 ਕਿਲੋਮੀਟਰ ਅੱਗੇ ਹੈ। ਉੱਥੇ ਵੀ ਇੱਕ ਮੋਹਣਕੇ ਪਿੰਡ ਹੈ, ਇੱਕ ਗੌਰਮੈਂਟ ਕਾਲਜ ਵੀ ਬਣਿਆ ਹੋਇਆ, ਸ਼ਹੀਦ ਊਧਮ ਸਿੰਘ ਕਾਲਜ। ਉਹਦੇ ਨੇੜੇ ਇੱਕ ਪਿਕਅਪ ਜੋ ਮਜ਼ਦੂਰਾਂ ਨਾਲ ਭਰੀ ਹੋਈ ਹੈ, ਮਜ਼ਦੂਰ ਇਸ ਕਰਕੇ ਕਿ ਜਿਹੜੇ ਕੰਮਕਾਜ ਦੀ ਤਲਾਸ਼ ਦੇ ਵਿੱਚ ਜਾਂਦੇ ਨੇ, ਵੇਟਰ ਵਗੈਰਾ ਨੇ, ਉਹਨਾਂ ਨਾਲ ਭਰੀ ਸੀ। ਕਿਤੇ ਵਿਆਹ ਸਮਾਗਮ ਤੇ ਜਾਣਾ ਸੀ, ਗੁਰੂ ਹਰਸਹਾਏ ਸਾਰੇ ਇਕੱਠੇ ਹੋਏ ਸੀ ਤੇ ਉੱਥੋਂ ਚੱਲ ਪਏ ਸੀ। ਤਾਂ ਉੱਥੇ ਵੀ ਇੱਕ ਕੈਂਟਰ ਦੇ ਨਾਲ ਹਾਦਸਾ ਹੁੰਦਾ ਹੈ ਤਾਂ 12-13 ਜਣਿਆਂ ਦੀਆਂ, ਕੁਝ 12 ਦੱਸ ਰਹੇ ਨੇ, ਕੁਝ 13, ਕੁਝ ਅਖਬਾਰ 11 ਦੱਸ ਰਹੇ ਨੇ, ਜਾਨਾਂ ਚਲੀਆਂ ਗਈਆਂ ਨੇ, 16 ਜ਼ਖਮੀ ਹੋਏ ਨੇ ਤੇ ਉੱਥੇ ਵੀ ਹਾਲਾਤ ਜਿਹੜੇ ਖਰਾਬ ਹੋ ਗਏ ਸੀਗੇ। ਸੋ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੀਆਂ ਚੋਣਾਂ ਸਿਰ ਤੇ ਨੇ, 2-4 ਦਿਨ ਦਾ ਸਮਾਂ ਬਾਕੀ ਹੈ। 5 ਤਰੀਕ ਨੂੰ ਦਿੱਲੀ ਦੇ ਵਿੱਚ VOTING ਹੋਣੀ ਹੈ ਤੇ ਉਹਦੇ ਲਈ ਵੀ ਕਾਫੀ ਤਿਆਰੀਆਂ ਨੇ, ਸਰਗਰਮੀਆਂ ਨੇ। ਤੇ ਉਸ ਤੋਂ ਬਾਅਦ ਦੇ ਵਿੱਚ 8 ਤਰੀਕ ਨੂੰ ਨਤੀਜੇ ਆਉਣੇ ਨੇ। 8 ਨੂੰ ਕੀ ਹੁੰਦਾ ਹੈ, ਕੀ ਨਹੀਂ ਹੁੰਦਾ, ਕੌਣ ਜਿੱਤਦਾ, ਕੌਣ ਹਾਰਦਾ, ਉਦੋਂ ਫੈਸਲਾ ਹੋ ਜਾਏਗਾ। ਪਰ ਕਿਸਮਤ ਉਮੀਦਵਾਰਾਂ ਦੀ 5 ਫਰਵਰੀ ਨੂੰ ਹੀ EVM ਮਸ਼ੀਨਾਂ ਦੇ ਵਿੱਚ ਬੰਦ ਹੋ ਜਾਏਗੀ। 70 ਸੀਟਾਂ ਲਈ ਚੋਣ ਹੋ ਰਹੀ ਹੈ। ਬਹੁਮਤ 36-37 ਸੀਟਾਂ ਦਾ ਬਣਦਾ ਹੈ। ਜੇਕਰ ਆਪਾਂ 70 ਦੀ ਗੱਲ ਕਰੀਏ ਤਾਂ ਅੱਧੋ ਅੱਧ 35 ਤਾਂ ਇੱਕ ਦੋ ਸੀਟਾਂ ਹੋਰ ਪਾ ਕੇ 37-38 ਦੇ ਉੱਤੇ ਜਿਹੜਾ ਵੀ ਬਹੁਮਤ ਲੈ ਗਿਆ ਉਹ ਸਰਕਾਰ ਬਣਾ ਲਵੇਗਾ। ਹਾਲਾਂਕਿ ਬਾਅਦ ਵਿੱਚ ਜੋੜ ਤੋੜ ਹੁੰਦੇ ਨੇ, ਕਈ ਜਿਹੜੇ ਆਜ਼ਾਦ ਜਿੱਤੇ ਨੇ ਉਹ ਵੀ ਕਈ ਵਾਰ ਸਮਰਥਨ ਇੱਧਰੋਂ ਉੱਧਰ ਦੇ ਦਿੰਦੇ ਨੇ, ਇਸ ਕਰਕੇ ਉੱਥੇ ਸਮੀਕਰਨ ਬਦਲ ਸਕਦੇ ਹੁੰਦੇ ਨੇ, ਪਰ ਬਹੁਮਤ 36-37 ਸੀਟਾਂ ਦਾ ਉੱਥੇ ਜ਼ਰੂਰ ਬਣਦਾ ਹੈ। ਪਿਛਲੀਆਂ 2-3 ਟਰਮਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ, ਉਸ ਤੋਂ ਪਹਿਲਾਂ ਕਾਂਗਰਸ ਕਾਬਜ਼ ਸੀਗੀ ਤੇ 27 ਸਾਲ 26 ਦਾ ਜਿਹੜਾ ਬਣਦਾ ਕਹਿੰਦੇ ਵਕਫਾ। ਉਸ ਤੋਂ ਬਾਅਦ ਦੇ ਵਿੱਚ ਭਾਜਪਾ ਕੋਸ਼ਿਸ਼ ਹੈ ਕਿ ਅਸੀਂ ਇਸ ਦਿੱਲੀ ਦੇ ਵਿੱਚ ਸਰਕਾਰ ਆਪਣੀ ਬਣਾ ਸਕੀਏ। ਜ਼ੋਰ ਪੂਰਾ ਲੱਗਿਆ ਹੋਇਆ ਹੈ, ਮੁੱਦੇ ਬੜੇ ਹਾਵੀ ਨੇ, ਮੁੱਦੇ ਭਖੇ ਵੀ ਬੜੇ ਹੋਏ ਨੇ। ਤਾਂ ਇਹਨਾਂ ਮੁੱਦਿਆਂ ਦੇ ਦੌਰਾਨ ਹੀ ਆਮ ਆਦਮੀ ਪਾਰਟੀ ਨੂੰ ਵੀ ਝਟਕਾ ਲੱਗਿਆ। ਆਮ ਆਦਮੀ ਪਾਰਟੀ ਦੇ ਤਕਰੀਬਨ 8 ਵਿਧਾਇਕ ਪਾਰਟੀ ਨੂੰ ਅਲਵਿਦਾ ਕਹਿ ਗਏ ਨੇ। ਇਹ ਉਹ ਨੇ ਜਿਨ੍ਹਾਂ ਦੇ ਕਹਿੰਦੇ ਟਿਕਟ ਕੱਟੇ ਗਏ ਸੀਗੇ, ਮੌਜੂਦਾ ਸੀਗੇ, ਕਿਉਂਕਿ ਜਦੋਂ ਤੱਕ ਸਰਕਾਰ ਨਹੀਂ ਚੁਣੀ ਜਾਂਦੀ ਉਦੋਂ ਤੱਕ ਵਿਧਾਇਕ ਜ਼ਰੂਰ ਰਹਿੰਦੇ ਨੇ, ਜੇ ਸਰਕਾਰ ਭੰਗ ਨਹੀਂ ਕੀਤੀ ਗਈ ਸੀ। ਤੇ ਇਸ ਕਰਕੇ ਇਹ ਤਾਂ ਸਾਈਡ ਤੇ ਹੋ ਗਏ। ਇਹਨਾਂ ਦੇ ਵਿੱਚੋਂ ਜਾਣਕਾਰੀ ਮੁਤਾਬਕ 5 ਟਿਕਟ ਨਾ ਮਿਲਣ ਦੇ ਉੱਤੇ ਨਾਰਾਜ਼ ਸੀਗੇ, ਕੁਝ ਨੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਵੀ ਲਗਾ ਦਿੱਤੇ। ਇਹ ਵੱਖ-ਵੱਖ ਖੇਤਰਾਂ ਤੋਂ ਨੇ। ਕਸਤੂਰਬਾ ਨਗਰ ਦੇ ਜਿਹੜੇ ਨੇ ਵਿਧਾਇਕ ਮਦਨ ਲਾਲ, ਉਹਨਾਂ ਨੇ ਵੀ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਤੇ ਉਹਨਾਂ ਦੇ ਨਾਲ 6 ਵਿਧਾਇਕਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ, ਮੁੱਢਲੀ ਮੈਂਬਰਸ਼ਿਪ ਤੋਂ ਉਹਨਾਂ ਨੇ ਅਸਤੀਫੇ ਦੇ ਦਿੱਤੇ ਨੇ। ਇਸ ਤੋਂ ਇਲਾਵਾ ਜਿਹੜੇ ਉੱਥੋਂ ਦੇ ਅਧਿਅਕਸ਼ ਨੇ, ਪ੍ਰਧਾਨ ਨੇ ਵਿਧਾਨ ਸਭਾ ਦੇ, ਉਹਨਾਂ ਨੂੰ ਰਾਮਨਿਵਾਸ ਗੋਇਲ ਹੋਰਾਂ ਨੂੰ ਇਹ ਅਸਤੀਫੇ ਭੇਜੇ ਗਏ ਨੇ। ਅਸਤੀਫਾ ਦੇਣ ਵਾਲਿਆਂ ਦੇ ਵਿੱਚ ਵਿਧਾਇਕ ਨੇ ਜੀ ਇੱਕ ਉੱਥੋਂ ਦੇ ਪਾਲਮ ਵਿਧਾਨ ਸਭਾ ਹਲਕੇ ਤੋਂ ਭਾਵਨਾ ਗੌੜ, ਨਰੇਸ਼ ਯਾਦਵ ਮਹਿਰੋਲੀ ਤੋਂ ਵਿਧਾਇਕ ਨੇ। ਇਸ ਤੋਂ ਇਲਾਵਾ ਰੋਹਿਤ ਮਹਿਰੋਲੀਆ ਇਹ ਹੈਗੇ ਨੇ ਜੀ ਤ੍ਰਿਲੋਕਪੁਰੀ ਤੋਂ। ਇਸ ਤੋਂ ਇਲਾਵਾ ਪਵਨ ਸ਼ਰਮਾ ਆਦਰਸ਼ ਨਗਰ ਤੋਂ, BS ਜੂਨ ਬਿਸਵਾਸਨ ਤੋਂ ਤੇ ਰਾਜੇਸ਼ ਰਿਸ਼ੀ ਜਨਕਪੁਰੀ ਤੋਂ ਨੇ। ਇਹਨਾਂ ਤੋਂ ਪਹਿਲਾਂ ਵੀ ਕਈਆਂ ਨੇ ਅਸਤੀਫੇ ਦੇ ਦਿੱਤੇ ਸੀਗੇ, ਸੋ ਇੱਕ ਝਟਕਾ ਕਹਿ ਸਕਦੇ ਹਾਂ। ਤੇ ਜਦ ਕਿ ਇਹਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਕੌਮੀ ਬੁਲਾਰਾ ਹੈ ਰੀਨਾ ਗੁਪਤਾ, ਉਹਨਾਂ ਨੇ ਕਿਹਾ ਕਿ ਪਾਰਟੀ ਦੁਆਰਾ ਕੀਤੇ ਗਏ ਸਰਵੇਖਣਾਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਇਹ ਜਿਹੜੇ ਵਿਧਾਇਕ ਨੇ ਇਹ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਨਜ਼ਰ ਨਹੀਂ ਆਉਂਦੇ, ਲੋਕਾਂ ਦੀਆਂ ਸਮੱਸਿਆਵਾਂ ਨਹੀਂ ਸੁਣਦੇ, ਇਸ ਕਰਕੇ ਇਹਨਾਂ ਨੂੰ ਦੁਬਾਰਾ ਟਿਕਟ ਨਹੀਂ ਦਿੱਤੀ ਗਈ ਤਾਂ ਜੋ ਲੋਕਾਂ ਦੇ ਵਿੱਚ ਇਹਨਾਂ ਦੀ ਉਪਲਬਧਤਾ ਹੈ ਹੀ ਨਹੀਂ, ਇਹ ਲੋਕਾਂ ਦੇ ਵਿੱਚ ਪਹੁੰਚ ਆਪਣੀ ਬਣਾਉਂਦੇ ਹੀ ਨਹੀਂ, ਇਸ ਕਰਕੇ ਇਹਨਾਂ ਦੀਆਂ ਟਿਕਟਾਂ ਕੱਟ ਦਿੱਤੀਆਂ ਗਈਆਂ ਨੇ। ਤੇ ਦੂਜੇ ਪਾਸੇ ਹੁਣ 5 ਫਰਵਰੀ ਨੂੰ ਚੋਣਾਂ ਨੇ ਤੇ 5 ਫਰਵਰੀ ਨੂੰ ਇਹਨਾਂ ਚੋਣਾਂ ਦੇ ਲਈ ਆਪਣੇ 16 ਵਿਧਾਇਕਾਂ ਦੀ ਥਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਨਵਿਆਂ ਨੂੰ ਟਿਕਟ ਦਿੱਤੀ ਹੈ। ਯਾਨੀ ਕਿ 16 ਵਿਧਾਇਕ, ਦਰਜਨ ਤੋਂ ਜ਼ਿਆਦਾ ਵਿਧਾਇਕ ਨੇ ਜਿਨ੍ਹਾਂ ਦੀ ਟਿਕਟ ਕੱਟੀ ਗਈ ਹੈ, ਨਵਿਆਂ ਨੂੰ ਮੌਕਾ ਦਿੱਤਾ ਗਿਆ ਹੈ। ਕਈ ਦੂਜੀਆਂ ਧਿਰਾਂ ਤੋਂ ਇੱਧਰ ਆਏ ਸੀ, ਉਹਨਾਂ ਨੂੰ ਟਿਕਟਾਂ ਮਿਲ ਗਈਆਂ। ਇਸੇ ਤਰ੍ਹਾਂ ਜਿਹੜੇ ਆਮ ਆਦਮੀ ਪਾਰਟੀ ਵਾਲੇ ਕਿਤੇ ਹੋਰ ਗਏ ਸੀ, ਉਹਨਾਂ ਨੂੰ ਵੀ ਉੱਧਰੋਂ ਦੂਜੀਆਂ ਧਿਰਾਂ ਨੇ ਟਿਕਟਾਂ ਦੇ ਦਿੱਤੀਆਂ ਨੇ। ਤਿੰਨ ਕੋਣੀ ਮੁਕਾਬਲਾ ਦਿੱਲੀ ਦੇ ਵਿੱਚ ਹੋਣਾ ਹੈ। ਦਿੱਲੀ ਦੇ ਵਿੱਚ ਸਿਆਸਤ ਮੁੱਦਿਆਂ ਨੂੰ ਲੈ ਕੇ ਭਖੀ ਹੋਈ ਹੈ ਤੇ ਹੁਣ ਚੋਣਾਂ ਨੂੰ ਲੈ ਕੇ ਵੀ ਭਖ ਗਈ ਹੈ। ਇੱਕ ਤਾਂ ਇਹ ਕਿ ਅਰਵਿੰਦ ਕੇਜਰੀਵਾਲ ਹੋਰਾਂ ਨੇ ਪਹਿਲ ਕਦਮੀ ਕਰਦਿਆਂ 70 ਦੀਆਂ 70 ਸੀਟਾਂ ਦੇ ਉੱਤੇ ਇੱਕ ਦੋ ਸੂਚੀਆਂ ਦੇ ਵਿੱਚ ਹੀ ਆਪਣੇ ਉਮੀਦਵਾਰ ਐਲਾਨ ਦਿੱਤੇ। ਭਾਜਪਾ ਨੇ ਦੂਜੇ ਨੰਬਰ ਦੇ ਉੱਤੇ ਉਮੀਦਵਾਰ ਐਲਾਨੇ ਤੇ ਤੀਜੇ ਨੰਬਰ ਦੇ ਉੱਤੇ ਕਾਂਗਰਸ ਨੇ ਆਪਣੇ ਉਮੀਦਵਾਰ ਐਲਾਨੇ। ਤਾਂ ਸਭ ਤੋਂ ਪਹਿਲਾ ਜਿਹੜਾ ਨੰਬਰ ਲੱਗ ਗਿਆ ਆਪਣੀਆਂ ਸੂਚੀਆਂ ਜਾਰੀ ਕਰਨ ਦਾ, ਉਹ ਆਮ ਆਦਮੀ ਪਾਰਟੀ ਦਾ ਲੱਗਿਆ। ਆਮ ਆਦਮੀ ਪਾਰਟੀ ਪਹਿਲ ਦੇ ਆਧਾਰ ਦੇ ਉੱਤੇ ਸੂਚੀਆਂ ਜਾਰੀ ਕਰਦੀ ਹੋਈ ਨਜ਼ਰ ਆਈ ਸੀਗੀ। ਸੋ ਹੁਣ ਚੋਣਾਂ ਨੇ ਜੀ, ਉਦੋਂ ਬਾਅਦ ਚ ਹੀ ਪਤਾ ਲੱਗਣਾ ਹੈ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। 8 ਫਰਵਰੀ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਨਤੀਜਿਆਂ ਦਾ ਦਿਨ 8 ਫਰਵਰੀ ਤੇ 8 ਫਰਵਰੀ ਨੂੰ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਕੌਣ ਬਹੁਮਤ ਦੇ ਵਿੱਚ ਆਉਂਦਾ ਹੈ, ਕੌਣ ਆਪਸ ਦੇ ਵਿੱਚ ਰਲ ਕੇ ਸਰਕਾਰ ਬਣਾਉਂਦਾ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਜ਼ੋਰ ਸਾਰੀਆਂ ਧਿਰਾਂ ਦਾ ਪੂਰਾ ਲੱਗਿਆ ਹੋਇਆ ਹੈ। ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਪੰਜਾਬ ਤੋਂ ਸਾਰੀਆਂ ਧਿਰਾਂ ਦੇ ਨਾਲ ਸੰਬੰਧਿਤ ਲੀਡਰ ਆਪਣੇ ਆਪਣੇ ਥਾਵਾਂ ਦੇ ਉੱਤੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸੋ ਇਹ ਤਾਂ ਸੀਗੀਆਂ ਖਬਰਾਂ ਚੋਣਾਂ ਨਾਲ ਜੁੜੀਆਂ ਹੋਈਆਂ ਤੇ ਇੱਕ ਦੋ ਖਬਰਾਂ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਨੀਆਂ ਨੇ। ਜਿਸ ਤਰ੍ਹਾਂ ਦੇ ਨਾਲ ਗੱਲ ਕਰਦੇ ਹਾਂ ਭਾਜਪਾ ਦੀ, ਤਾਂ ਭਾਜਪਾ ਨੂੰ ਖਬਰਾਂ ਦੇ ਮੁਤਾਬਕ, ਸੂਚਨਾਵਾਂ ਦੇ ਮੁਤਾਬਕ ਸਭ ਤੋਂ ਵੱਡੀ ਪਾਰਟੀ ਮੰਨਿਆ ਜਾਂਦਾ ਹੈ, ਅਮੀਰ ਪਾਰਟੀ ਮੰਨਿਆ ਜਾਂਦਾ ਹੈ, ਕਿਉਂਕਿ ਭਾਜਪਾ ਦੇ ਕੋਲ ਕਾਫੀ ਜਿਹੜੇ ਉਹ ਉਮੀਦਵਾਰ ਵੀ ਨੇ, ਭਾਜਪਾ ਦੇ ਕੋਲ ਜਿਹੜੇ ਪਾਵਰਫੁੱਲ ਜਿਹੜੇ ਨੇ ਉਹ ਚਿਹਰੇ ਵੀ ਨੇ ਜਿਨ੍ਹਾਂ ਨੂੰ ਲੋਕ ਜਾਣਦੇ ਨੇ, ਪਹਿਚਾਣਦੇ ਨੇ, ਜਿਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਸਾਬਕਾ ਜਿਹੜੇ ਲੀਡਰ ਨੇ ਉਹ ਵੀ। ਇਸ ਤੋਂ ਇਲਾਵਾ ਕੰਗਣਾ ਰਣੌਤ ਵੀ ਇਹਨਾਂ ਦੇ ਵਿੱਚ ਆ ਗਈ, ਅਨੁਰਾਗ ਠਾਕੁਰ ਵੀ ਇੱਕ ਵੱਡੇ ਲੀਡਰ ਨੇ। ਇਸ ਤੋਂ ਇਲਾਵਾ ਖੇਤੀਬਾੜੀ ਮੰਤਰੀ ਵੀ ਸ਼ਿਵਰਾਜ ਚੌਹਾਨ ਨੂੰ ਵੀ ਸਾਰੇ ਜਾਣਦੇ ਨੇ, ਮੱਧ ਪ੍ਰਦੇਸ਼ ਦੀ ਸਿਆਸਤ ਦੇ ਵਿੱਚ ਉਹਨਾਂ ਦਾ ਵੱਡਾ ਨਾਮ ਆ। ਜੇਪੀ ਨੱਡਾ ਹਿਮਾਚਲ ਨਾਲ ਸੰਬੰਧਿਤ ਨੇ, ਉਹ ਵੀ ਪੂਰੇ ਸਰਗਰਮ ਨੇ। ਕੁੱਲ ਮਿਲਾ ਕੇ ਕਹਿ ਲਈਏ ਤਾਂ ਭਾਜਪਾ ਦੇ ਕੋਲੇ ਬਹੁਤ ਵੱਡੇ ਨਾਮ ਨੇ, ਉਹਨਾਂ ਨੂੰ ਹਰ ਕੋਈ ਜਾਣਦਾ। ਜੇਕਰ ਤੁਸੀਂ ਉਹਨਾਂ ਦੇ ਸ਼ਾਰਟ ਨੇਮ ਵੀ ਲੈਂਦੇ ਹੋ ਤਾਂ ਤਾਂ ਵੀ ਲੋਕ ਸਮਝ ਜਾਂਦੇ ਨੇ ਕਿ ਕਿਸ ਲੀਡਰ ਦੀ ਗੱਲ ਕੀਤੀ ਜਾ ਰਹੀ ਹੈ। ਵੈਸੇ ਕਾਂਗਰਸ ਦੇ ਕੋਲ ਵੀ ਲੀਡਰ ਨੇ, ਆਮ ਆਦਮੀ ਪਾਰਟੀ ਕੋਲ ਵੀ ਲੀਡਰ ਨੇ, ਪਰ ਭਾਜਪਾ ਕੇਂਦਰ ਦੇ ਵਿੱਚ ਹੋਣ ਕਾਰਨ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਕਿਉਂਕਿ ਜਦੋਂ ਵਿਦੇਸ਼ ਨਾਲ ਸੰਬੰਧਿਤ ਕੋਈ ਗੱਲ ਕਰਨੀ ਆ ਤਾਂ ਐਸ ਜੈ ਸ਼ੰਕਰ ਹੋਰਾਂ ਦਾ ਨਾਮ ਹਰ ਕਿਸੇ ਦੀ ਜ਼ੁਬਾਨ ਦੇ ਉੱਤੇ ਹੈ, ਕਿਉਂਕਿ ਵਿਦੇਸ਼ ਮੰਤਰੀ ਨੇ। ਰੱਖਿਆ ਦੀ ਗੱਲ ਆਉਂਦੀ ਹੈ ਤਾਂ ਰਾਜਨਾਥ ਸਿੰਘ ਦਾ ਨਾਮ ਸਭ ਦੀ ਜ਼ੁਬਾਨ ਦੇ ਉੱਤੇ ਹੁੰਦਾ ਹੈ, ਕਿਉਂਕਿ ਉਹ ਦੇਸ਼ ਦੀ ਰੱਖਿਆ ਦੀ ਜਿਹੜੀ ਪੂਰੀ ਪਲਟੂਨ ਆ, ਤਿੰਨ ਸੈਨਾਵਾਂ ਨੇ, ਉਹ ਰੱਖਿਆ ਵਾਲਾ ਮੰਤਰਾਲਾ ਉਹਨਾਂ ਦੇ ਕੋਲ ਆ। ਤੇ ਇਸੇ ਦੇ ਚੱਲਦਿਆਂ ਹੋਰ ਵੀ ਕਈ ਚਿਹਰੇ ਨੇ ਜਿਹੜੇ ਹੁਣ ਤੱਕ ਚਰਚਾ ਦੇ ਵਿੱਚ ਨੇ, ਹਾਲਾਂਕਿ ਉਹਨਾਂ ਦੀਆਂ ਹਾਲਤਾਂ ਨੇ ਜਿਹੜੀਆਂ ਉਹ ਖਰਾਬ ਵੀ ਨੇ, ਬਿਮਾਰ ਵੀ ਨੇ, ਜਾਂ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਉਹ ਵੀ ਚਿਹਰੇ ਨਾਮੀ ਨੇ, ਅਟਲ ਬਿਹਾਰੀ ਵਾਜਪਾਈ ਵਰਗੇ। ਤੇ ਹੁਣ ਜੇਕਰ ਆਪਾਂ ਗੱਲ ਕਰੀਏ ਭਾਜਪਾ ਦੀ ਤਾਂ ਇੱਕ ਅੰਕੜੇ ਸਾਹਮਣੇ ਆਏ ਨੇ। ਚੋਣ ਕਮਿਸ਼ਨ ਨੂੰ ਇੱਕ ਖਰਚਿਆਂ ਦੀ ਰਿਪੋਰਟ ਸੌਂਪੀ ਗਈ ਹੈ ਭਾਜਪਾ ਵੱਲੋਂ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ। ਇਹਦੇ ਵਿੱਚ 1737 ਕਰੋੜ ਤੋਂ ਵੱਧ ਦੇ ਖਰਚੇ ਕੀਤੇ ਗਏ ਨੇ ਕਿ ਚੋਣਾਂ ਦੇ ਉੱਤੇ ਇੰਨਾ ਖਰਚਾ ਲੋਕ ਸਭਾ ਵਾਲੀਆਂ ਦੇ ਉੱਤੇ ਭਾਜਪਾ ਨੇ ਕੀਤਾ ਹੈ, ਜਿਹਦੇ ਵਿੱਚ ਸਭ ਤੋਂ ਵੱਧ ਜਿਹੜਾ ਉਹ ਕੁੱਲ ਰਕਮ ਪਾਰਟੀ ਵੱਲੋਂ ਪ੍ਰਚਾਰ ਦੇ ਉੱਤੇ ਖਰਚੀ ਗਈ ਹੈ, 884 ਕਰੋੜ ਤੋਂ ਵੱਧ ਦਾ ਖਰਚਾ ਇਹ। ਇਹਦੇ ਵਿੱਚ 853 ਕਰੋੜ ਰੁਪਏ ਨੇ ਜਿਹੜੇ ਇਸ ਤੋਂ ਇਲਾਵਾ ਐਡਵਰਟਾਈਜ਼ਮੈਂਟ ਤੋਂ ਉਹ ਉਮੀਦਵਾਰਾਂ ਦੇ ਉੱਤੇ ਖਰਚੇ ਗਏ ਨੇ। ਮੀਡੀਆ ਇਸ਼ਤਿਹਾਰਾਂ ਦੇ ਉੱਤੇ 611 ਕਰੋੜ ਤੋਂ ਵੱਧ ਦਾ ਖਰਚਾ ਆਇਆ, ਜਿਸ ਵਿੱਚ ਆਪਾਂ ਕਹਿ ਸਕਦੇ ਹਾਂ print, electronic media, social media channels, ਵੱਖ-ਵੱਖ ਥਾਵਾਂ ਦੇ ਉੱਤੇ ਇਸ਼ਤਿਹਾਰ, SMS ਤੁਹਾਨੂੰ ਆਉਂਦੇ ਨੇ, ਸੰਦੇਸ਼ ਆਉਂਦੇ ਨੇ, ਉਹ ਹੋ ਗਏ, ਕੇਬਲਾਂ ਦੇ ਉੱਤੇ, ਵੈਬਸਾਈਟਾਂ ਦੇ ਉੱਤੇ, ਟੀਵੀ ਚੈਨਲਾਂ ਦੇ ਉੱਤੇ ਇਹ ਜਿਹੜੀ ਐਡ ਕੀਤੀ ਗਈ ਮੀਡੀਆ ਦੇ ਵਿੱਚ 611 ਕਰੋੜ ਤੋਂ ਵੱਧ ਦੀ ਕੀਤੀ ਗਈ ਭਾਜਪਾ ਵੱਲੋਂ। ਤੇ ਦੂਜੇ ਪਾਸੇ ਪਾਰਟੀ ਨੂੰ ਚੋਣ ਪ੍ਰਚਾਰ ਦੇ ਲਈ ਹੋਰਡਿੰਗਾਂ ਦੀ, ਬੋਰਡਸ ਦੀ, ਫਲੈਕਸਾਂ ਦੀ, ਝੰਡੀਆਂ ਦੀ ਲੋੜ ਪੈਂਦੀ ਹੈ ਤੇ ਇਹਦੇ ਵਾਸਤੇ 55.75 ਕਰੋੜ ਯਾਨੀ ਕਿ ਪੌਣੇ 56 ਕਰੋੜ ਰੁਪਈਆ ਖਰਚਿਆ ਗਿਆ। ਇਸ ਤੋਂ ਇਲਾਵਾ ਜਨਤਕ ਥਾਵਾਂ ਦੇ ਉੱਤੇ ਰੈਲੀਆਂ ਵਾਸਤੇ, ਰੋਡ ਸ਼ੋਜ਼ ਵਾਸਤੇ, ਮੀਟਿੰਗਾਂ ਵਾਸਤੇ ਵੀ 19.84 ਕਰੋੜ ਰੁਪਈਆ ਭਾਜਪਾ ਨੇ ਖਰਚ ਦਿੱਤਾ। ਇਹਨਾਂ ਦੇ ਵਿੱਚ ਸਟੇਜ, ਆਡੀਓ ਸੈਟਅਪ, ਬੈਰੀਕੇਡਸ, ਬੈਠਣ ਦਾ ਪ੍ਰਬੰਧ, ਆਉਣ ਜਾਣ ਦਾ ਪ੍ਰਬੰਧ ਸਾਰਾ ਕੁਝ ਆ ਜਾਂਦਾ ਹੈ, ਕਿਉਂਕਿ ਰੈਲੀਆਂ ਦੇ ਵਿੱਚ ਆਉਣ ਜਾਣ ਲਈ ਬੱਸਾਂ ਵਗੈਰਾ ਦਾ ਇੰਤਜ਼ਾਮ ਕਰਨਾ ਪੈਂਦਾ ਹੈ, ਖਾਣ ਪੀਣ ਦਾ ਪ੍ਰਬੰਧ ਕਰਨਾ ਪੈਂਦਾ ਹੈ, ਲਾਈਟ ਦਾ, ਸਾਊਂਡ ਦਾ ਪ੍ਰਬੰਧ ਕਰਨਾ ਪੈਂਦਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਸਟਾਰ ਪ੍ਰਚਾਰਕ ਨੇ, ਉਹਨਾਂ ਦਾ ਯਾਤਰਾ ਦਾ ਖਰਚਾ ਵੀ 168 ਕਰੋੜ ਤੋਂ ਵੱਧ ਦਾ ਹੈ ਕਿ ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਚੋਣ ਪ੍ਰਚਾਰ ਕੀਤਾ, ਚਾਹੇ ਜਹਾਜ਼ਾਂ ਦੀ ਵਰਤੋਂ ਕੀਤੀ ਗਈ, ਆਪਣੀਆਂ ਪਰਸਨਲ ਗੱਡੀਆਂ ਦੀ ਵਰਤੋਂ ਕੀਤੀ ਗਈ, ਤਾਂ 168 ਕਰੋੜ ਤੋਂ ਵੱਧ ਦਾ ਖਰਚਾ ਇਹ ਭਾਜਪਾ ਦਾ ਇਹਦੇ ਉੱਤੇ ਵੀ ਹੋਇਆ ਹੈ। ਤੇ ਇਸ ਤੋਂ ਇਲਾਵਾ ਪਾਰਟੀ ਨੇਤਾਵਾਂ ਨੇ, ਆਗੂਆਂ ਨੇ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਜਾਣਾ ਹੁੰਦਾ ਸੀਗਾ ਤਾਂ 2.5 ਕਰੋੜ ਰੁਪਈਆ ਉਹਦੇ ਉੱਤੇ ਵੀ ਖਰਚ ਕੀਤਾ ਗਿਆ। ਇਹ ਵੇਰਵੇ ਚੋਣ ਕਮਿਸ਼ਨ ਵੱਲੋਂ ਆਏ ਨੇ। ਚੋਣ ਕਮਿਸ਼ਨ ਨੇ ਜਿਹੜੇ ਅੰਕੜੇ ਦੱਸੇ ਨੇ, ਇਹ 2024 ਦੀਆਂ ਚੋਣਾਂ ਦੇ ਦੌਰਾਨ ਭਾਜਪਾ ਵੱਲੋਂ ਦੱਸੇ ਗਏ ਸੀ ਵੀ ਇੰਨਾ ਇੰਨਾ ਖਰਚਾ ਅਸੀਂ ਇੰਨੀ ਇੰਨੀ ਥਾਂ ਦੇ ਉੱਤੇ ਕੀਤਾ ਹੈ। ਸੁਭਾਵਿਕ ਹੈ ਕਿ ਬਿੱਲ ਵਗੈਰਾ ਵੀ, ਰਸੀਦਾਂ ਵਗੈਰਾ, ਸਬੂਤ ਵਗੈਰਾ, ਤੱਥ ਸਾਰੇ ਦਿੱਤੇ ਗਏ ਹੋਣਗੇ, ਤਾਂ ਇਹਨਾਂ ਅੰਕੜਿਆਂ ਦੇ ਨਾਲ ਹੀ ਸਾਰੀ ਖੇਡ ਚੱਲਦੀ ਹੈ। ਦੂਜੇ ਪਾਸੇ ਮੋਦੀ ਸਰਕਾਰ ਦੀ ਤੀਜੀ ਟਰਮ ਦਾ ਅੱਜ ਬਜਟ ਸੈਸ਼ਨ ਹੈ। ਇਸ ਬਜਟ ਸੈਸ਼ਨ ਦੇ ਵਿੱਚ ਸਭ ਨੂੰ ਉਮੀਦਾਂ ਨੇ ਕਿ ਸਾਡੇ ਲਈ ਕੋਈ ਨਾ ਕੋਈ ਚੀਜ਼ ਸਸਤੀ ਹੋ ਜਾਏਗੀ। ਮਹਿੰਗੀ ਹੋਣ ਵੱਲ ਬਹੁਤ ਘੱਟ ਧਿਆਨ ਆ, ਪਰ ਮਹਿੰਗੀਆਂ ਵੀ ਚੀਜ਼ਾਂ ਹੁੰਦੀਆਂ ਨੇ। ਇਸ ਤੋਂ ਇਲਾਵਾ ਜਿਹੜੀ ਟੈਕਸ ਵਾਲੀ ਸਲੈਬ ਆ, ਉਹਦੇ ਵਿੱਚ ਵੀ ਕੋਈ ਬਦਲਾਅ ਕੀਤਾ ਜਾ ਸਕਦਾ। ਜਿਵੇਂ ਹੁਣ 7 ਲੱਖ ਦੇ ਨੇੜੇ ਤੇੜੇ ਆ ਸਲੈਬ, ਜਿਹਦੇ ਵਿੱਚ ਤੁਸੀਂ ਟੈਕਸ ਭਰਦੇ ਹੋ, ਪਰ ਤੁਸੀਂ ਆਪਣੀ ITR fill ਕਰਦੇ ਹੋ, ਜਿਹੜੀ ਤੁਹਾਨੂੰ ਭਰਨੀ ਪੈਂਦੀ ਇਨਕਮ ਟੈਕਸ ਦੀ ਰਿਪੋਰਟ, ਉਹਦੇ ਵਿੱਚ ਨਿਲ ਭਰੀ ਜਾਂਦੀ ਹੈ, ਤੇ ਹੋ ਸਕਦਾ ਕਿ 10 ਲੱਖ ਤੱਕ ਵਿਦਆਊਟ ਟੈਕਸ ਇਹ ਜਿਹੜੀ ਸ਼ੁਰੂ ਹੋ ਜਾਵੇ ਤੇ ਹੋਰਨਾਂ ਥਾਵਾਂ ਦੇ ਉੱਤੇ ਵੀ ਟੈਕਸ ਲਾਇਆ ਜਾ ਸਕਦਾ ਹੈ। GST ਨੂੰ ਲੈ ਕੇ ਕੋਈ ਫੈਸਲਾ ਹੋ ਸਕਦਾ ਹੈ। ਪੈਟਰੋਲ ਡੀਜ਼ਲ ਦੀਆਂ ਕੀਮਤਾਂ, ਗੈਸ ਸਿਲੰਡਰ, ਇਹਨਾਂ ਚੀਜ਼ਾਂ ਦੇ ਉੱਤੇ ਵੀ ਕੋਈ ਨਾ ਕੋਈ ਰਾਹਤ ਮਿਲ ਸਕਦੀ ਹੈ। ਮਾਹਰ ਤਾਂ ਕਹਿੰਦੇ ਨੇ ਕਿ ਇਹਦੇ ਵਿੱਚ ਕੋਈ ਸੰਭਾਵਨਾ ਨਹੀਂ ਹੁੰਦੀ ਰਾਹਤ ਮਿਲਣ ਦੀ, ਪਰ ਸਰਕਾਰ ਕਹਿੰਦੀ ਹੈ ਕਿ ਇਹਦੇ ਵਿੱਚ ਅਸੀਂ ਹਰ ਵਰਗ ਦਾ ਧਿਆਨ ਰੱਖਾਂਗੇ, ਹਰ ਵਰਗ ਨੂੰ ਕੋਈ ਨਾ ਕੋਈ ਰਾਹਤ ਇਸ ਬਜਟ ਦੇ ਵਿੱਚ ਜ਼ਰੂਰ ਦਿੱਤੀ ਜਾਏਗੀ। 24 ਦੀਆਂ ਚੋਣਾਂ ਤੋਂ ਪਹਿਲਾਂ ਜਿਹੜਾ ਇੱਕ ਬਜਟ ਹੋਇਆ ਸੀਗਾ, ਉਸ ਬਜਟ ਦੇ ਵਿੱਚ ਇਹ ਸੀਗਾ ਕਿ ਉਹਨੂੰ ਸਿਰਫ ਇੱਕ ਅੰਤਿਮ ਬਜਟ ਮੰਨਿਆ ਗਿਆ ਸੀਗਾ, ਵਿਚਾਰਾਂ ਹੋਈਆਂ, ਪਰ ਉਹ ਲਾਗੂ ਨਹੀਂ ਹੋਣਾ ਸੀਗਾ, ਹੁੰਦਾ ਵੀ ਨਹੀਂ, ਕਿਉਂਕਿ ਚੋਣਾਂ ਦਾ ਟਾਈਮ ਨੇੜੇ ਆ ਗਿਆ ਸੀਗਾ ਤੇ ਨਾਲ ਦੀ ਨਾਲ ਕੋਡ ਆਫ ਕੰਡਕਟ ਲੱਗ ਗਿਆ, ਚੋਣਾਂ ਅਨਾਉਂਸ ਹੋ ਗਈਆਂ ਤੇ ਉਸ ਤੋਂ ਬਾਅਦ ਦੇ ਵਿੱਚ ਪ੍ਰਕਿਰਿਆ ਚੱਲੀ, ਫਿਰ ਸਰਕਾਰ ਬਣਨ ਦੇ ਵਿੱਚ ਟਾਈਮ ਲੱਗਿਆ, ਇਦਾਂ ਕਰਦੇ ਕਰਦੇ ਉਹ ਟਾਈਮ ਲੰਘ ਗਿਆ। ਤੇ ਹੁਣ ਇਹ 2025 ਦਾ ਪਹਿਲਾ ਬਜਟ ਆ, 2025 ਦੇ ਵਿੱਤੀ ਵਰ੍ਹੇ ਦਾ। ਉਸ ਤੋਂ ਬਾਅਦ ਦੇ ਵਿੱਚ ਅਜੇ 4-5 ਸਾਲ ਸਰਕਾਰ ਦੇ ਹੋਰ ਪਏ ਨੇ, ਉਦੋਂ ਵੀ ਬਜਟ ਆਉਣਗੇ। ਪਰ ਇਹ ਅੱਜ ਬਜਟ ਆ ਜਿਹੜਾ, ਇਹਦੇ ਤੋਂ ਉਮੀਦਾਂ ਸਭ ਨੂੰ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਇਹਦੇ ਵਿੱਚ ਇਹ ਦੇਖਿਆ ਜਾ ਰਿਹਾ ਹੈ ਕਿ ਜਿਹੜਾ ਆਰਥਿਕ ਸਰਵੇਖਣ ਵੀ ਕੀਤਾ ਗਿਆ, ਉਹਦੇ ਵਿੱਚ ਨਵੇਂ ਵਿੱਤੀ ਸਾਲ ਦੇ ਵਿੱਚ ਜਿਹੜੀ GDP ਦਰ ਹੁੰਦੀ ਹੈ ਉਹ 6.3 ਤੋਂ 6.8% ਰਹਿਣ ਦੇ ਅਨੁਮਾਨ ਲਗਾਏ ਜਾ ਰਹੇ ਨੇ। ਸ਼ੇਅਰ ਬਾਜ਼ਾਰ 741 ਅੰਕਾਂ ਦੇ ਨਾਲ ਵੱਧ ਚੁੱਕਿਆ ਹੈ, ਯਾਨੀ ਕਿ ਸ਼ੇਅਰ ਮਾਰਕੀਟ ਦੇ ਵਿੱਚ ਵੀ ਉਛਾਲ ਆ ਚੁੱਕਿਆ ਹੈ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਨੇ ਕਿ ਬਜਟ ਤੋਂ ਪਹਿਲਾਂ ਕੋਈ ਵੀ ਵਿਦੇਸ਼ੀ ਸ਼ਰਾਰਤ ਨਹੀਂ ਹੋਈ, ਵਿਦੇਸ਼ ਤੋਂ ਕੋਈ ਸ਼ਰਾਰਤ ਨਹੀਂ ਹੋਈ। ਨਹੀਂ ਕਹਿੰਦੇ ਅਕਸਰ ਅਜਿਹਾ ਹੁੰਦਾ ਹੈ ਕਿ ਜਦੋਂ ਸਾਡਾ ਕੋਈ ਸਮਾਗਮ ਹੋਵੇ ਤਾਂ ਉਦੋਂ ਅਜਿਹੀਆਂ ਸ਼ਰਾਰਤਾਂ ਕੀਤੀਆਂ ਜਾਂਦੀਆਂ ਨੇ, ਪਰ ਇਸ ਵਾਰ ਕੋਈ ਸ਼ਰਾਰਤ ਨਜ਼ਰ ਨਹੀਂ ਆ ਰਹੀ। ਹਾਲਾਂਕਿ ਜਿਹੜੀ ਸੱਤਾਧਾਰੀ ਧਿਰ ਹੈ, ਭਾਜਪਾ ਹੈ, ਐਨਡੀਏ ਹੈ, ਉਹਨਾਂ ਨੇ ਇੰਡੀਆ ਗੱਠਜੋੜ ਦੇ ਸਹਿਯੋਗੀਆਂ ਦਾ, ਵਿਰੋਧੀਆਂ ਦਾ ਸਾਥ ਸਹਿਯੋਗ ਮੰਨਿਆ ਕਿ ਆਪਾਂ ਇਹਨੂੰ ਰਲ ਮਿਲ ਕੇ ਇਸ ਬਜਟ ਨੂੰ ਅੱਗੇ ਲੈ ਕੇ ਚੱਲੀਏ, ਇਸ ਬਜਟ ਸੈਸ਼ਨ ਨੂੰ ਚਲਾਈਏ ਤਾਂ ਜੋ ਬਜਟ ਸੈਸ਼ਨ ਸਭ ਵਾਸਤੇ ਸਹੀ ਹੋਵੇ, ਇਹਦੇ ਵਿੱਚ ਮੁੱਦੇ ਵਿਚਾਰੇ ਜਾਣ। ਪਰ ਕੁਝ ਮੰਗਾਂ ਬਜਟ ਸੈਸ਼ਨ ਦੇ ਵਿੱਚ ਵਿਰੋਧੀਆਂ ਨੇ ਵੀ ਰੱਖੀਆਂ ਨੇ। ਇੱਕ ਤਾਂ ਕਹਿੰਦੇ ਜੀ ਜਿਹੜਾ ਮਹਾਕੁੰਭ ਦੇ ਵਿੱਚ ਭਗਦੜ ਵਾਲਾ ਮਾਮਲਾ ਸੀ ਉਹਦੀ ਜਾਂਚ ਹੋਵੇ। ਇਸ ਤੋਂ ਇਲਾਵਾ ਹੋਰ ਵੀ ਕਈ ਮੁੱਦੇ ਨੇ, ਉਹ ਵੀ ਵਿਚਾਰੇ ਜਾਣ ਤਾਂ ਜੋ ਲੋਕਾਂ ਦੇ ਧਿਆਨ ਦੇ ਵਿੱਚ ਇਹ ਮੁੱਦੇ ਚਰਚਾ ਦਾ ਵਿਸ਼ਾ ਬਣੇ ਰਹਿਣ। ਤੇ ਇਸ ਬਜਟ ਤੋਂ ਕਾਫੀ ਉਮੀਦਾਂ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦਾ ਇਹ 8ਵਾਂ ਬਜਟ ਹੈ ਤੇ ਜੇਕਰ ਉਹ ਇਹ ਬਜਟ ਲਗਾਤਾਰ ਦੂਜੀ ਤੀਜੀ ਵਾਰ ਫਿਰ ਸ਼ਾਮਲ ਆਪਣਾ ਕਰ ਦਿੰਦੇ ਨੇ, 11 ਤੱਕ ਪਹੁੰਚ ਜਾਂਦੇ ਨੇ 11ਵੀਂ ਵਾਰ, ਤਾਂ ਫਿਰ ਮੁਰਾਰਜੀ ਦੇਸਾਈ ਹੋਰਾਂ ਦਾ ਰਿਕਾਰਡ ਤੋੜ ਦੇਣਗੇ। ਉਹਨਾਂ ਦੇ ਨਾਮ ਮੇਰੇ ਖਿਆਲ ਦੇ ਵਿੱਚ 10 ਬਜਟ ਪੇਸ਼ ਕਰਨ ਦਾ ਰਿਕਾਰਡ ਹੈ ਤੇ ਹੁਣ 8ਵਾਂ ਬਜਟ ਨਿਰਮਲਾ ਸੀਤਾਰਮਨ ਹੋਰਾਂ ਨੇ ਅੱਜ ਪੇਸ਼ ਕਰਨਾ ਹੈ। ਪੇਪਰਲੈਸ, ਕਾਗਜ਼ ਤੋਂ ਬਿਨਾਂ ਇਹ ਬਜਟ ਹੁੰਦਾ, ਨਹੀਂ ਤਾਂ ਪਹਿਲਾਂ ਇੱਕ ਵੱਡਾ ਪੁਲੰਦਾ ਬਜਟ ਦਾ ਸਾਰਿਆਂ ਨੂੰ ਦਿੱਤਾ ਜਾਂਦਾ ਸੀਗਾ ਜਿਹਦੇ ਵਿੱਚ ਕਈ ਮੱਦਾਂ ਹੁੰਦੀਆਂ ਸੀ। ਹੁਣ ਇਹ ਆਨਲਾਈਨ ਹੋ ਗਿਆ, ਟੈਬਲੇਟ ਦੇ ਉੱਤੇ, ਟੈਬ ਦੇ ਉੱਤੇ ਇਹ ਬਜਟ ਆ ਜਿਹੜਾ ਉਹ ਪੇਸ਼ ਕੀਤਾ ਜਾਣਾ ਹੈ, ਪੜ੍ਹਿਆ ਜਾਣਾ ਹੈ, ਸਭ ਨੇ ਵਿਚਾਰਨਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇਸ ਬਜਟ ਦੇ ਉੱਤੇ ਬਹਿਸ ਵੀ ਹੋਣੀ ਹੈ। ਦੋ ਪੜਾਵਾਂ ਦੇ ਵਿੱਚ ਬਜਟ ਸੈਸ਼ਨ ਹੈ, ਇੱਕ ਤਾਂ 10 ਫਰਵਰੀ ਨੂੰ ਖਤਮ ਹੋ ਜਾਏਗਾ ਤੇ ਉਸ ਤੋਂ ਬਾਅਦ ਦੇ ਵਿੱਚ ਮਾਰਚ ਦੇ ਵਿੱਚ ਜਾ ਕੇ ਬਜਟ ਸੈਸ਼ਨ ਦੁਬਾਰਾ ਫੇਰ ਸ਼ੁਰੂ ਹੋਵੇਗਾ। ਕਿਸਾਨਾਂ ਨੂੰ ਵੀ ਉਮੀਦਾਂ ਨੇ ਕਿ ਕਿਸਾਨਾਂ ਵਾਸਤੇ ਵੀ ਕੋਈ ਨਾ ਕੋਈ ਰਾਹਤ ਮਿਲ ਸਕਦੀ ਹੈ। ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ ਯੋਜਨਾ 6000 ਰੁਪਇਆ ਖਾਤਿਆਂ 'ਚ ਆਉਂਦਾ ਹੈ, ਉਹ ਡਬਲ ਹੋਣ ਦੀ ਸੰਭਾਵਨਾ ਬਣ ਗਈ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਕਈ ਦਵਾਈਆਂ ਦੇ ਉੱਤੇ, ਖਾਦਾਂ ਦੇ ਉੱਤੇ ਵੀ ਕੋਈ ਨਾ ਕੋਈ ਸਬਸਿਡੀ ਦੀ ਗੱਲ ਹੋ ਸਕਦੀ ਹੈ। ਕਿਸਾਨਾਂ ਵਾਸਤੇ ਵੀ ਬਜਟ ਰੱਖਿਆ ਜਾਣਾ, ਸਿੱਖਿਆ ਦੇ ਵਿੱਚ ਬਜਟ ਰੱਖਿਆ ਜਾਣਾ, ਨੌਕਰੀ ਪੇਸ਼ਾ ਲੋਕਾਂ ਨੂੰ ਰਾਹਤ ਦੀ ਕੋਈ ਨਾ ਕੋਈ ਉਮੀਦ ਹੈ। ਸੋਨੇ ਚਾਂਦੀ ਦੀਆਂ ਕੀਮਤਾਂ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਘਟਣ ਦੀ ਵੀ ਉਮੀਦ ਲੋਕ ਲਗਾ ਕੇ ਬੈਠੇ ਨੇ। ਨਹੀਂ ਤਾਂ ਅਕਸਰ ਆਪਾਂ ਪੜ੍ਹਦੇ ਹੁੰਦੇ ਹਾਂ ਕਿ ਚਮੜੇ ਦੀਆਂ ਚੀਜ਼ਾਂ ਮਹਿੰਗੀਆਂ ਹੋ ਗਈਆਂ ਜੀ, ਫੋਨਾਂ ਦੀਆਂ ਬੈਟਰੀਆਂ, ਫੋਨਾਂ ਦੇ ਜਿਹੜੇ ਉਤਪਾਦ ਨੇ ਉਹ ਮਹਿੰਗੇ ਹੋ ਗਏ ਜੀ, ਕਾਰਾਂ ਸਸਤੀਆਂ ਹੋ ਗਈਆਂ ਜੀ, ਇੱਦਾਂ ਦੀਆਂ ਮਤਲਬ ਚੀਜ਼ਾਂ ਹੁੰਦੀਆਂ ਨੇ। ਛੋਟੀਆਂ-ਛੋਟੀਆਂ ਦੋ ਚਾਰ ਚੀਜ਼ਾਂ ਹੀ ਦੱਸੀਆਂ ਜਾਂਦੀਆਂ ਨੇ ਕਿ ਇਹ ਮਹਿੰਗਾ ਹੋਇਆ, ਇਹ ਸਸਤਾ ਹੋਇਆ। ਤੇ ਇਸ ਤੋਂ ਇਲਾਵਾ ਇੱਕ ਹੋਰ ਮੁੱਦਾ ਜਿਹੜਾ ਹੈ ਉਹ ਹੈ ਅਮਰੀਕਾ ਵੱਲੋਂ ਟੈਰਿਫ ਲਗਾਉਣ ਦੀ ਧਮਕੀ ਦਾ, ਕਿ ਜਿਹੜੇ ਬ੍ਰਿਕਸ ਦੇਸ਼ ਨੇ, ਜਿਹਦੇ ਵਿੱਚ ਰੂਸ ਵੀ ਹੈ, ਚਾਈਨਾ ਹੈ, ਭਾਰਤ ਹੈ, ਬ੍ਰਾਜ਼ੀਲ ਹੈ, ਤਾਂ ਉਹਨਾਂ ਬ੍ਰਿਕਸ ਦੇਸ਼ਾਂ ਦੇ ਉੱਤੇ ਟੈਰਿਫ ਲਾਇਆ ਜਾ ਸਕਦਾ ਹੈ, ਕਿਉਂਕਿ ਕਹਿੰਦੇ ਪਿੱਛੇ ਜਿਹੇ ਆਪਣੀ ਕੋਈ ਨਵੀਂ ਮੁਦਰਾ ਬਣਾਉਣ ਦੀ ਤਿਆਰੀ ਦੇ ਵਿੱਚ ਸੀਗੇ ਜਿਹਦੇ ਨਾਲ ਇਹ ਸਾਰੀ ਖਰੀਦੋ ਫਰੋਖਤ ਕਰ ਸਕਣ। ਪਰ ਡੋਨਾਲਡ ਟਰੰਪ ਨੇ ਕਿਹਾ ਕਿ ਅਸੀਂ ਡਾਲਰ ਨੂੰ ਹੀ ਤਰਜੀਹ ਦੇਣੀ ਆ। ਡਾਲਰ ਪਿਛਲੇ ਕੁਝ ਸਮੇਂ ਤੋਂ ਰਿਕਾਰਡ ਕੀਮਤਾਂ ਦੇ ਉੱਤੇ ਹੈ, ਭਾਰਤੀ ਰੁਪਈਆ ਕਾਫੀ ਕਮਜ਼ੋਰ ਹੋ ਚੁੱਕਿਆ ਹੈ, ਤਾਂ ਇਸ ਕਰਕੇ ਕਹਿੰਦੇ ਡਾਲਰ ਦੇ ਵਿੱਚ ਹੀ ਸਾਰੀ ਗੱਲ ਹੋਣੀ ਚਾਹੀਦੀ ਹੈ ਤੇ ਡਾਲਰ ਦੇ ਵਿੱਚ ਹੀ ਲੈਣ ਦੇਣ ਹੋਣਾ ਚਾਹੀਦਾ ਹੈ। ਤਾਂ ਉਹ ਵੀ ਚੇਤਾਵਨੀ ਦੇ ਚੁੱਕੇ ਨੇ ਕਿ ਜੇਕਰ ਬ੍ਰਿਕਸ ਦੇਸ਼ਾਂ ਨੇ ਡਾਲਰ ਤੋਂ ਬਿਨਾਂ ਕੋਈ ਹੋਰ ਕਰੰਸੀ ਦੀ ਗੱਲ ਕੀਤੀ ਤਾਂ ਅਸੀਂ ਟੈਰਿਫ 100% ਵਧਾ ਦਿਆਂਗੇ। ਅੱਜ ਇਸ ਬਜਟ ਸੈਸ਼ਨ ਦੇ ਵਿੱਚ ਇਸ ਟੈਰਿਫ ਦੇ ਉੱਤੇ ਵੀ ਚਰਚਾ ਹੋਣ ਦੀ ਸੰਭਾਵਨਾ ਹੈ ਕਿ ਭਾਰਤ ਪਹਿਲਾਂ ਵੀ ਕਹਿ ਚੁੱਕਿਆ ਕਿ ਅਸੀਂ ਟੈਰਿਫ ਜਿਹੜੀਆਂ ਚੀਜ਼ਾਂ ਉਧਰੋਂ ਇੱਧਰ ਆਉਂਦੀਆਂ ਨੇ ਅਮਰੀਕਾ ਤੋਂ, ਜਿਵੇਂ ਮੋਟਰਸਾਈਕਲ ਵਗੈਰਾ, ਤਾਂ ਉਹਨਾਂ ਦੇ ਉੱਤੇ ਟੈਰਿਫ ਘਟਾ ਦਿਆਂਗੇ। ਹੋ ਸਕਦਾ ਹੈ ਕਿ ਦੋਵਾਂ ਦੇਸ਼ਾਂ ਦੇ ਸਬੰਧ ਉਸੇ ਤਰ੍ਹਾਂ ਹੀ ਬਣੇ ਰਹਿਣ ਜਿਹੋ ਜਿਹੇ ਹੈਗੇ ਨੇ, ਉਹਦੇ ਵਾਸਤੇ ਟੈਰਿਫ ਦੇ ਉੱਤੇ ਕੋਈ ਚਰਚਾ ਹੋ ਜਾਵੇ। ਵੈਸੇ ਇਹ ਵੀ ਸੰਭਾਵਿਤ ਹੈ ਕਿ ਫਰਵਰੀ ਮਹੀਨੇ ਦੇ ਵਿੱਚ ਇਸ ਬਜਟ ਸੈਸ਼ਨ ਦੇ ਦੌਰਾਨ ਜਾਂ ਇਹ ਤੋਂ ਬਾਅਦ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਵੀ ਜਾ ਸਕਦੇ ਨੇ, ਕਿਉਂਕਿ ਉਹ ਸਹੁੰ ਚੁੱਕ ਸਮਾਗਮ ਦੇ ਵਿੱਚ ਟਰੰਪ ਦੇ ਨਹੀਂ ਗਏ ਸੀ, ਉੱਥੇ ਐਸ ਜੈ ਸ਼ੰਕਰ ਨੇ ਹਾਜ਼ਰੀ ਲਗਵਾਈ ਸੀ। ਤਾਂ ਇਸ ਕਰਕੇ ਕਾਫੀ ਜਿਹੜੀਆਂ ਅੱਜ ਅਪਡੇਟਸ ਨੇ, ਕਾਫੀ ਕੁਝ ਹੈ ਜਿਹੜਾ ਅੱਜ ਹੋਣ ਦੀ ਸੰਭਾਵਨਾ ਬਣੀ ਹੋਈ ਹੈ ਇਸ ਬਜਟ ਸੈਸ਼ਨ ਦੇ ਦੌਰਾਨ। ਤੇ ਬਜਟ ਸੈਸ਼ਨ ਕਿੰਨਾਂ ਨੂੰ ਰਾਸ ਆਉਂਦਾ ਹੈ, ਕਿੰਨਾਂ ਦੇ ਲਈ ਔਖਾ ਹੁੰਦਾ ਹੈ, ਰਾਹਤ ਮਿਲਦੀ ਹੈ ਟੈਕਸ ਨੂੰ ਲੈ ਕੇ, ਇਹ ਹੁਣ ਥੋੜੀ ਦੇਰ ਬਾਅਦ ਬਜਟ ਸੈਸ਼ਨ ਜਿਹੜਾ ਸ਼ੁਰੂ ਹੋ ਜਾਣਾ ਹੈ ਤੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਉਹਦੀ ਇਨਬਿਨ ਜਾਣਕਾਰੀ ਕਿ ਕੀ ਕੁਝ ਮਹਿੰਗਾ ਹੋ ਗਿਆ, ਕੀ ਕੁਝ ਸਸਤਾ ਹੋ ਗਿਆ, ਕਿਹਨੂੰ ਰਾਹਤ ਮਿਲੀ ਹੈ, ਕਿਹਨੂੰ ਨੁਕਸਾਨ ਹੋ ਗਿਆ। ਤੇ ਵੈਸੇ ਜਿਹੜੇ ਕਈ ਵਿਰੋਧੀ ਨੇ ਉਹ ਇਹ ਕਹਿ ਰਹੇ ਨੇ ਕਿ ਉਦਯੋਗਪਤੀਆਂ ਦੀ ਵੀ ਗੱਲ ਹੋ ਸਕਦੀ ਹੈ, ਉਹਨਾਂ ਨੂੰ ਫਾਇਦਾ ਪਹੁੰਚਾਇਆ ਜਾ ਸਕਦਾ ਇਸ ਬਜਟ ਦੇ ਰਾਹੀਂ, ਉਹਨਾਂ ਵਾਸਤੇ ਵੀ ਕੋਈ ਰਾਹਤ ਹੋ ਸਕਦੀ ਹੈ। ਸੋ ਬਿਜਲੀ ਦੀ ਗੱਲ ਆਪਾਂ ਕਰਦੇ ਹਾਂ ਤਾਂ ਬਿਜਲੀ ਹੈ ਜਿਹੜੀ ਉਹ ਵੱਖ-ਵੱਖ ਥਾਵਾਂ ਦੇ ਉੱਤੇ ਸਸਤੀ ਵੀ ਹੈ, ਫ੍ਰੀ ਵੀ ਦਿੱਤੀ ਜਾ ਰਹੀ ਹੈ। ਆ ਹੁਣ ਜਿਹੜੀਆਂ ਦਿੱਲੀ ਵਾਲੀਆਂ ਚੋਣਾਂ ਨੇ ਉਹਦੇ ਵਿੱਚ ਤਾਂ ਕਹਿ ਦਿੱਤਾ ਗਿਆ ਕਿ ਅਸੀਂ 200, 250, 300 ਯੂਨਿਟ ਸਾਰੀਆਂ ਧਿਰਾਂ ਨੇ ਕਹਿ ਦਿੱਤਾ ਵੀ ਅਸੀਂ ਮਾਫ ਕਰ ਦਿਆਂਗੇ। ਪਰ ਚੰਡੀਗੜ੍ਹ ਦੇ ਵਿੱਚ ਬਿਜਲੀ ਕਹਿੰਦੇ ਨਿੱਜੀ ਹੱਥਾਂ ਦੇ ਵਿੱਚ ਚਲੀ ਗਈ ਹੈ, ਯਾਨੀ ਕਿ ਪ੍ਰਾਈਵੇਟ ਕੰਪਨੀ ਦੇ ਕੋਲ ਬਿਜਲੀ ਦੇ ਸਾਰੇ ਅਧਿਕਾਰ ਆ ਗਏ ਨੇ ਤੇ ਹੁਣ ਸਰਕਾਰ ਦਾ ਉੱਥੇ ਬਿਜਲੀ ਨਾਲ ਕੋਈ ਲੈਣ ਦੇਣ ਨਹੀਂ, ਸਮਝੌਤਾ ਹੋਇਆ ਹੈ। Electricity Distribution Limited, Eminent Electricity Distribution Limited ਹੈ, ਇਹਨਾਂ ਦਾ ਤੇ ਪੰਜਾਬ ਚੰਡੀਗੜ੍ਹ ਪਾਵਰ ਡਿਸਟ੍ਰੀਬਿਊਸ਼ਨ ਲਿਮਟਿਡ ਵਿਚਾਲੇ ਸ਼ੇਅਰ ਜਿਹੜੇ ਨੇ ਖਰੀਦ ਨੂੰ ਲੈ ਕੇ ਸਮਝੌਤੇ ਦੇ ਉੱਤੇ ਸਹੀ ਪੈ ਗਈ ਹੈ ਤੇ ਬੜੇ ਵਿਰੋਧ ਕੀਤੇ ਗਏ ਸੀਗੇ, ਪਰ ਇਹਦੇ ਬਾਵਜੂਦ ਚੰਡੀਗੜ੍ਹ ਦੇ ਵਿੱਚ ਹੁਣ ਬਿਜਲੀ ਵਿਭਾਗ ਪ੍ਰਾਈਵੇਟ ਕੰਪਨੀ ਦੇ ਹਵਾਲੇ ਚਲਾ ਗਿਆ ਹੈ। ਤੁਸੀਂ ਪ੍ਰੋਗਰਾਮ ਨੂੰ ਸੁਣਦੇ ਹੋ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੰਦੇ ਹੋ, ਤੁਹਾਡਾ ਬਹੁਤ-ਬਹੁਤ ਧੰਨਵਾਦ। ਕੱਲ੍ਹ ਵੀ ਇਸੇ ਤਰ੍ਹਾਂ ਇਸੇ ਪ੍ਰੋਗਰਾਮ ਦੇ ਵਿੱਚ ਯਾਨੀ ਸੋਮਵਾਰ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।